ਲਓ ਵੀ ਕਹਿੰਦੇ ਸ਼ੈਲ ਛਬੀਲਾ ਗੱਭਰੂ ਲੱਗਦਾ ਬਹੁਤ ਫਿੱਕਾ ਜੇ ਉਹ ਨਹੀਂ ਪਾਉਂਦਾ ਕੁੜਤਾ ਪਜਾਮਾ ਚਿੱਟਾ। ਜਿਹੜੇ ਬਾਜ਼ਾਰਾਂ 'ਚ ਤੁਸੀਂ ਪਾਉਂਦੇ ਹੋ ਕੁੜਤੇ ਪਜਾਮੇ ਦੇ ਕੱਪੜੇ ਲੈ ਕੇ ਤਿੰਨ ਤਿੰਨ ਹਜ਼ਾਰ ਰੁਪਏ ਦੇ, ਪੱਚੀ ਪੱਚੀ ਸੌ ਦੇ, ਅਠਾਈ ਅਠਾਈ ਸੌ ਦੇ, ਸੋ ਮਾਤੂ ਸ਼੍ਰੀ ਦਸਤਾਰ ਆ ਜਾਓ, ਇੱਥੇ ਤਿੰਨ ਤਿੰਨ ਹਜ਼ਾਰ ਰੁਪਏ ਵਾਲਾ ਕੁੜਤੇ ਦਾ ਕੱਪੜਾ ਤੁਹਾਨੂੰ ਮਿਲਦਾ ਸਿਰਫ ਸੱਤ ਸੌ ਦੇ ਵਿੱਚ।
ਔਰ ਪੇਪਰ ਕਾਟਨ ਵੀ ਮਿਲਦਾ, ਗੀਜ਼ਾ ਕਾਟਨ ਵੀ ਮਿਲਦਾ, ਲੇਲਣ ਵੀ ਮਿਲਦਾ। ਸੱਤ ਸੌ ਰੁਪਏ ਮੀਟਰ ਨਹੀਂ, ਸੱਤ ਸੌ ਰੁਪਏ ਦਾ ਪੂਰਾ ਕੁੜਤਾ ਪਜਾਮਾ। ਔਰ ਸੱਤ ਸੌ ਤੋਂ ਸ਼ੁਰੂ ਹੈ, ਪੰਦਰਾਂ ਸੌ, ਬਾਰਾਂ ਸੌ, ਅਠਾਰਾਂ ਸੌ ਤੱਕ। ਚਾਹੇ ਪੇਪਰ ਕਾਟਨ ਲੈ ਲਓ, ਚਾਹੇ ਗੀਜ਼ਾ ਕਾਟਨ ਲੈ ਲਓ, ਚਾਹੇ ਲੇਲਣ ਕਾਟਨ ਲੈ ਲਓ, ਚਾਹੇ ਲੈ ਲਓ ਮੈਟੀ, ਸਾਡੇ ਕੋਲੇ ਕੁੜਤੇ ਪਜਾਮੇ ਵਾਈਟ ਦੇ ਵਿੱਚ ਹੀ ਪੈਂਤੀ ਤੋਂ ਚਾਲੀ ਤਰ੍ਹਾਂ ਦੀ ਵੈਰਾਈਟੀਆਂ।
ਦੇਖੋ ਵੀ ਹੁਣ ਲੁੱਟਾਂ ਲਾਟਾਂ ਨਾ ਕਰਾਓ, ਆਪਣੇ ਪੈਸੇ ਬਚਾਓ, ਸਾਡੇ ਕੋਲ ਆਓ। ਨਾ ਤਿੰਨ ਹਜ਼ਾਰ ਨਾ ਚਾਰ ਹਜ਼ਾਰ, ਸੱਤ ਸੌ ਰੁਪਏ ਤੋਂ ਚਿੱਟਾ ਕੁੜਤਾ ਪਜਾਮਾ। ਰੰਗ ਇਹਦੇ ਵਿੱਚ ਸਾਨੂੰ ਹੋਰ ਵੀ ਬਹੁਤ ਸਾਰੇ ਮਿਲ ਜਾਣੇ ਆ।
ਰੰਗਾਂ ਵਿੱਚ ਹੀ ਦੇਖੋ ਜੀ, ਲਾਈਟ ਲੈ ਲਓ ਚਾਹੇ ਡਾਰਕ ਲੈ ਲਓ, ਰੰਗ ਸਾਰੇ 'ਚ ਮਿਲ ਜਾਣਗੇ। ਪੇਪਰ ਕਾਟਨ 'ਚ ਵੀ ਮਿਲ ਜਾਣਗੇ, ਗੀਜ਼ਾ ਕਾਟਨ 'ਚ ਵੀ ਮਿਲ ਜਾਣਗੇ, ਲੇਲਣ 'ਚ ਵੀ ਮਿਲ ਜਾਣਗੇ।
ਚਾਹੇ ਤੁਸੀਂ ਸ਼ਰਟਾਂ ਲੈਣੀਆਂ, ਸ਼ਰਟਾਂ ਦੇ ਵਿੱਚ ਦੇਖੋ ਕਿੰਨੀ ਵੈਰਾਈਟੀ, ਕਿੰਨੀ ਕੁਆਲਿਟੀ। ਚੈੱਕ ਲੈ ਲਓ, ਲਾਈਨਿੰਗ 'ਚ ਲੈ ਜਾਓ, ਪਲੇਨ ਲੈ ਜਾਓ, ਪ੍ਰਿੰਟ ਲੈ ਜਾਓ, ਜਿੱਦਾਂ ਦੀਆਂ ਮਰਜ਼ੀ ਸ਼ਰਟਾਂ ਲੈ ਜਾਓ। ਸਿਰਫ ਪੰਜ ਸੌ ਰੁਪਏ ਤੋਂ ਅਸੀਂ ਸ਼ੁਰੂ ਕਰ ਦਿੰਦੇ ਹਾਂ, ਉਦੋਂ ਉੱਪਰਲੀ ਰੇਂਜ ਤੁਸੀਂ ਜਿਹੜੀ ਲੈ ਕੇ ਜਾਣੀ ਲੈ ਸਕਦੇ। ਆਹ ਦੇਖੋ ਕੋਟ ਪੈਂਟਾਂ ਦੇ ਵਿੱਚ ਤੁਸੀਂ ਟੂ ਪੀਸ, ਥ੍ਰੀ ਪੀਸ, ਤੁਸੀਂ ਜਿਹੜਾ ਤਰਸੇਮ ਜੱਸੜਾ ਡਿਜ਼ਾਈਨ ਲੈਣਾ, ਜਿਹੜਾ ਵੀ ਲੈ ਕੇ ਜਾਣਾ ਲੈ ਜਾਓ। ਬਾਜ਼ਾਰ ਦੇ ਵਿੱਚ ਜਿਹੜਾ ਤੁਸੀਂ ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਦਸ ਹਜ਼ਾਰ ਰੁਪਏ ਦਾ ਲੈਂਦੇ ਹੋ, ਸਾਡੇ ਕੋਲ ਆ ਜਾਓ, ਦਸ ਹਜ਼ਾਰ ਰੁਪਏ ਵਾਲਾ ਕੋਟ ਪੈਂਟ ਸਿਲਾਈ ਕਰਕੇ ਉਨੱਤੀ ਸੌ ਪਚਾਨਵੇਂ ਦੇਵਾਂਗੇ। ਜਿਹੜਾ ਥ੍ਰੀ ਪੀਸ ਕੋਟ ਪੈਂਟ ਸਿਲਾਈ ਕਰਕੇ ਬਾਜ਼ਾਰ ਦਾ ਰੇਟ ਪੰਦਰਾਂ ਹਜ਼ਾਰ, ਅਸੀਂ ਸੈਂਤੀ ਸੌ ਸੱਠ ਹੀ ਦੇਵਾਂਗੇ। ਰੰਗ ਬਾਈ ਜੀ ਸਾਰੇ
ਦੇਖੋ ਜੀ, ਰੰਗਾਂ ਵਿੱਚ ਹੀ ਲਾਈਟ ਤੋਂ ਲੈ ਕੇ ਡਾਰਕ ਤੱਕ ਸਾਰੇ ਰੰਗ ਆ ਸਾਡੇ ਕੋਲ। ਆਹ ਚੈੱਕ ਕਰ ਲਓ ਜੀ, ਆ ਪੂਰੀ ਲਾਈਨ ਲੱਗੀ ਹੈ। ਉਨੱਤੀ ਸੌ ਪਚਾਨਵੇਂ ਟੂ ਪੀਸ ਤੇ ਸੈਂਤੀ ਸੌ ਸੱਠ ਦਾ ਥ੍ਰੀ ਪੀਸ। ਇਹ ਹਾਲ ਬਾਜ਼ਾਰ ਦੇ ਵਿੱਚ ਹੈ, ਜਿੱਥੇ ਪੰਜ ਪੰਜ ਹਜ਼ਾਰ ਰੁਪਇਆ ਟੇਲਰ ਕੱਲੀ ਸਵਾਈ ਲੈ ਲੈਂਦੇ ਆ। ਲਾਈਟ ਰੰਗ ਵੀ ਹੈ, ਡਾਰਕ ਵੀ ਹੈ। ਐਦੂ ਉੱਤੇ ਦੀ ਵੀ ਕੁਆਲਿਟੀ ਸਾਡੇ ਕੋਲ ਪੰਜ ਸੱਤ ਹਜ਼ਾਰ 'ਚ ਕੋਟ ਪੈਂਟ ਉਹ ਵੀ ਬਣਾ ਕੇ ਦੇ ਦਿੰਦੇ ਆ, ਪਰ ਇਹ ਵੀ ਕੋਈ ਪੰਦਰਾਂ ਪੰਦਰਾਂ ਜਾਂ ਵੀਹ ਵੀਹ ਹਜ਼ਾਰ ਵਾਲੇ ਕੋਟ ਪੈਂਟ ਨਹੀਂ ਹੈਗੇ।
ਦੇਖੋ ਜੀ, ਜਿਹੜੇ ਸਾਡੇ ਸਰਦਾਰ ਵੀਰ ਆ ਉਹਨਾਂ ਦੇ ਲਈ ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਰੀ ਦੇ ਲੈ ਕੇ ਆਇਆ ਸਪੈਸ਼ਲ ਆਫਰਾਂ। ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਪੱਗਾਂ ਦੇ ਵਿੱਚ ਰੰਗ ਹੈਗੇ ਆ। ਰੰਗ ਫੇਟ ਹੋ ਜਵੇ, ਡੱਬ ਹੋ ਜਵੇ, ਤਿੰਨ ਮਹੀਨੇ ਦੇ ਅੰਦਰ ਅਸੀਂ ਵਾਪਸ ਕਰਕੇ ਨਵਾਂ ਦੇ ਦਿਆਂਗੇ। ਵੈਰਾਈਟੀਆਂ ਸਾਡੇ ਕੋਲ ਬਹੁਤ ਸਾਰੀਆਂ ਹੈਗੀਆਂ। ਇਹ ਪੱਗ ਦਾ ਕੱਪੜਾ ਉਹ ਆ, ਇੱਕ ਤਾਂ ਕਹਿੰਦੇ ਵੱਝਦਾ ਬੜਾ ਸੌਖਾ, ਤੁਸੀਂ ਰੂਬੀਆ ਲੈ ਲਓ, ਫੁੱਲ ਬੈਲ ਲੈ ਲਓ, ਤਾਂ ਸਿਰ ਦੇ ਵਿੱਚ ਦਰਦ ਨਹੀਂ ਹੁੰਦਾ। ਪੱਗਾਂ ਦੇ ਨਾਲ ਨਾਲ ਤੁਸੀਂ ਮੈਚ ਕਰਕੇ ਟਾਈਆਂ ਵੀ ਲੈ ਕੇ ਜਾ ਸਕਦੇ ਹੋ। ਪੱਗਾਂ ਦੇ ਨਾਲ ਮੈਚ ਕਰ ਲਓ, ਤੁਸੀਂ ਆਪਣੇ ਕੋਟ ਪੈਂਟ ਦੇ ਨਾਲ ਮੈਚ ਕਰ ਲਓ, ਤੁਸੀਂ ਆਪਣੇ ਵਾਈਫ ਦੇ ਸੂਟਾਂ ਦੇ ਨਾਲ ਮੈਚ ਕਰ ਲਓ। ਸਾਰੀ ਵੈਰਾਈਟੀ ਸਾਡੇ ਕੋਲ ਹੈਗੀ ਆ। ਤੁਸੀਂ ਪੰਜ ਹਜ਼ਾਰ ਦਾ ਸੂਟ ਲੈਂਦੇ ਹੋ, ਦਸ ਹਜ਼ਾਰ ਦਾ ਸੂਟ ਲੈਂਦੇ ਹੋ, ਪਰ ਜਿਹੜਾ ਲਾਈਨਿੰਗ ਦਾ ਕੱਪੜਾ ਥੱਲੇ ਲਾਉਂਦੇ ਹੋ ਉਹਦੀ ਕੁਆਲਿਟੀ ਬੜੀ ਹਲਕੀ ਹੁੰਦੀ ਆ, ਰੰਗ ਫੇਟ ਹੋ ਜਾਂਦਾ, ਤੁਹਾਡਾ ਸੂਟ ਹੋ ਜਾਂਦਾ ਖਰਾਬ। ਸੋ ਲਾਈਨਿੰਗ ਦੇ ਕੱਪੜੇ 'ਚ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। ਸਿਰਫ ਚਾਲੀ ਰੁਪਏ ਮੀਟਰ ਤੋਂ ਕੱਪੜਾ ਸ਼ੁਰੂ ਹੋ ਜਾਂਦਾ। ਤੁਹਾਡੇ ਫਾਇਦੇ ਅਸੀਂ ਕਰ ਦੇਣੇ ਆ। ਕੁੜਤਾ ਪਜਾਮਾ, ਕੋਟ ਪੈਂਟ, ਸ਼ੇਰਵਾਨੀ, ਬਲੇਜ਼ਰ, ਬਾਸਕਟਾਂ ਦੇ ਵਿੱਚ ਅਸੀਂ ਪੂਰੇ ਇੰਡੀਆ ਤੋਂ ਵਧੀਆ ਕੁਆਲਿਟੀ ਦਿੰਨੇ ਆ। ਰੇਟ ਅਸੀਂ ਤੁਹਾਡੇ ਤੋਂ ਅੱਧਾ ਲੈਂਦੇ ਆ। ਹੁਣ ਤੁਸੀਂ ਆਪਣੀ ਬੱਚਤ ਕਰ ਲਓ, ਫਾਇਦਾ ਸਾਡਾ ਕਰਤਾ। ਆਉਣਾ ਤੁਸੀਂ ਹੈਗਾ ਹਾਲ ਬਾਜ਼ਾਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਸਾਡੇ ਫਾਇਦੇ ਹੋਣੇ ਆ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਲਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਹਾਲ ਬਾਜ਼ਾਰ, ਸ਼੍ਰੀ ਅੰਮ੍ਰਿਤਸਰ ਸਾਹਿਬ।